ਨਾਮ ਦੇ ਟਰੈਕਟਰ ਦਿਖਾਉਣ ਲੱਗਾ। ਸਤਨਾਮ, ਫੋਨ ਨੰਬਰ ਬੋਲੀਂ ਬਾਈ ਤੇਰਾ।
9466000735।
9466000735 ਬਾਈ ਦੇ ਟਰੈਕਟਰ ਦਿਖਾਉਣ ਲੱਗਿਆ ਵੀਰੇ। ਇਹ ਤਾਂ ਮੋਬਾਈਲ ਨੰਬਰ ਹੈ। ਪਿੰਡ ਇਹਨਾਂ ਦਾ ਕਮਾਲ, ਨੇੜੇ ਪੱਕਾ ਸ਼ਹੀਦਾਂ।
ਟਰੈਕਟਰ ਇੱਥੇ ਹੀ ਹੁੰਦੇ ਆ। ਟਰੈਕਟਰ ਇੱਥੇ ਹੀ ਹੁੰਦੇ ਆ, ਇੱਥੇ ਹੀ।
ਅੱਛਾ, ਤਲਵੰਡੀ ਸਾਬੋ ਟਰੈਕਟਰ ਹੁੰਦੇ ਆ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਦਿਖਾਉਣ ਲੱਗਿਆ ਤੁਹਾਨੂੰ, ਤੁਸੀਂ ਬਾਈ ਨਾਲ ਗੱਲ ਕਰ ਲਓ। ਆ ਜਾਓ ਬਾਈ, ਸ਼ੁਰੂ ਕਰਦੇ ਹਾਂ ਇਹਦੇ ਟਰੈਕਟਰ ਤੋਂ। ਪਹਿਲਾਂ ਇਹਦੇ ਕੋਲ ਹੈਗਾਗਾ ਆਹ ਤਿੰਨ ਸਿਲੰਡਰ DI 50, ਤਿੰਨ ਸਿਲੰਡਰ DI 50, 52 HP category ਵਾਲਾ ਟਰੈਕਟਰ ਹੈ ਜੀ। DI 50, ਸਰਸੇ ਦਾ ਨੰਬਰ ਹੈ। ਟਰੈਕਟਰ ਦੇਖ ਲਓ, ਟਰੈਕਟਰ ਪੂਰਾ ਵਧੀਆ ਟਰੈਕਟਰ ਹੈ। ਕੋਸ਼ਿਸ਼ ਕਰਾਂਗੇ ਇਹਨਾਂ ਦਾ ਫੋਨ ਨੰਬਰ ਵੀ ਉੱਤੇ ਪੈਂਦਾ ਹੋਇਆ ਤਾਂ ਫੋਨ ਨੰਬਰ ਵੀ ਪਾ ਦਾਂਗੇ। ਪੂਰਾ ਵਧੀਆ ਟਰੈਕਟਰ ਹੈਗਾ, ਠੀਕ ਹੈ ਜੀ। 2020 ਮਾਡਲ ਹੈ, 5,40,000 ਰੁਪਇਆ ਡਿਮਾਂਡ ਕਰਦੇ ਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਸਾਰੇ ਟਰੈਕਟਰ ਦਿਖਾਵਾਂਗੇ। ਅੱਗੇ ਇਹਨਾਂ ਕੋਲ ਹੈਗਾ 744, 2009 ਮਾਡਲ ਟਰੈਕਟਰ ਹੈ। ਬਾਡੀ ਲਾਈਨ ਦਾ ਟਰੈਕਟਰ, ਪੂਰਾ ਸਾਫ ਸੁਥਰਾ ਟਰੈਕਟਰ ਹੈਗਾ, ਪੂਰਾ ਵਧੀਆ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, 744, 2009 ਮਾਡਲ ਟਰੈਕਟਰ ਹੈ ਬਾਈ ਜੀ। ਟਰੈਕਟਰ ਇਹ ਹਰਿਆਣਾ ਨੰਬਰ ਟਰੈਕਟਰ ਹੈ। 3.5 ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਕਰਦੇ ਆ। ਮਗਰਾੜ ਮਰੂੜ ਦੇਖ ਲਓ, ਟਾਇਰ ਹੈਗੇ ਨੇ 75 ਤੋਂ 80 ਪੈਸੇ ਵਾਂਗੂ, ਵਧੀਆ ਟਰੈਕਟਰ ਹੈ। ਸਾਰਾ ਟਰੈਕਟਰ ਦੇਖੋ ਚੰਗੀ ਤਰ੍ਹਾਂ। ਰੇਟ ਜ਼ਰੂਰ 3.5 ਲੱਖ ਹੈ, ਪਰ ਟਰੈਕਟਰ ਕੀ ਹੈ, ਪੁਰਜਾ ਹੀ ਹੈ। ਮਗਰਾੜਾਂ ਮਰੂੜਾਂ ਦੀ ਹਾਲਤ ਵੇਖ ਲਓ, ਬਹੁਤ ਸੋਹਣਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਨੰਬਰ ਇਹਨਾਂ ਸਕਰੀਨ ਤੇ ਵੀ ਪਾ ਦਾਂਗੇ। ਟਾਪ ਲਿੰਕ ਵਗੈਰਾ ਦੇਖੋ, ਪੂਰੀ ਵਧੀਆ ਪਾਈ ਹੋਈ ਹੈ। ਟਰੈਕਟਰ 3.5 ਲੱਖ ਰੁਪਏ ਰੇਟ ਹੈ, ਬਾਕੀ ਨਾ ਇਹਨਾਂ ਨਾਲ ਫੋਨ ਤੇ ਗੱਲ ਕਰ ਲਿਓ ਤੁਸੀਂ ਰੇਟ ਸੰਬੰਧੀ। ਅੱਗੇ ਆ ਜਾਂਦਾ ਇਹਨਾਂ ਕੋਲੇ ਫਾਰਮ ਟਰੈਕ 60, ਪੰਜਾਬ ਨੰਬਰ ਦਾ, ਕਨੋਪੀ ਕਨੂਪੀ ਲੱਗੀ ਹੋਈ ਹੈਗੀ। ਮਗਰਾੜਾਂ ਦੀ ਹਾਲਤ ਵੇਖ ਲਓ। ਫਾਰਮ ਟਰੈਕ 60 ਸੁਪਰ ਮੈਕਸ ਹੈ, 2016 ਮਾਡਲ ਹੈ, 4,95,000 ਡਿਮਾਂਡ ਕਰਦੇ ਆ। ਫੋਨ ਨੰਬਰ ਤੁਹਾਨੂੰ ਬੋਲਿਆ ਹੀ ਹੈ, 9466000735, ਪੰਜਾਬ ਨੰਬਰ ਟਰੈਕਟਰ ਹੈ। ਇਸ ਟਰੈਕਟਰ ਸੰਬੰਧੀ ਤੁਸੀਂ ਗੱਲ ਕਰ ਸਕਦੇ ਹੋ ਇਸ ਨੰਬਰ ਤੇ। ਜੇ ਕਿਸੇ ਟਰੈਕਟਰ ਭਰਾ ਨੇ ਟਰੈਕਟਰ ਤੇ ਲੋਨ ਕਰਾ ਕੇ ਲੈਣਾ ਹੋਵੇ ਨਾ, ਇਹਨਾਂ ਟਰੈਕਟਰਾਂ ਤੇ ਲੋਨ ਵੀ ਹੋ ਜਾਊਗਾ, ਤਾਂ ਆਪਣੇ ਨਾਲ ਸੰਪਰਕ ਕਰ ਲਓ ਜੀ। 9465562000, 9465562000 ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਤੇ ਲੋਨ ਕਰਾ ਕੇ ਵੀ ਟਰੈਕਟਰ ਖਰੀਦ ਸਕਦੇ ਹੋ, ਉਹ ਆਪਾਂ ਕਰਵਾ ਕੇ ਦੇਵਾਂਗੇ। ਇਸ ਨੰਬਰ ਤੇ ਸੰਪਰਕ ਕਰ ਲਿਓ ਤੁਸੀਂ। ਅੱਗੇ ਆ ਜਾਂਦਾ ਕਿ DI 50 ਇੱਕ ਹੋਰ ਹੈ ਇਹਨਾਂ ਕੋਲੇ, ਤਿੰਨ ਸਿਲੰਡਰ, ਟਾਇਰ ਨਵਿਆਂ ਵਰਗੇ ਪਏ। 2021 ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ ਹੈ, 52 HP category ਵਾਲਾ। ਰੇਟ ਵੇਖ ਲਓ ਤੁਸੀਂ, ਰੇਟ 5.5 ਲੱਖ ਰੁਪਏ ਡਿਮਾਂਡ ਕਰਦੇ, 21 ਮਾਡਲ। ਠੀਕ ਹੈ ਜੀ। ਆਹ ਦੇਖੋ, ਪੰਜਾਬ ਨੰਬਰ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਤੁਸੀਂ ਜੇ ਟਰੈਕਟਰ ਖਰੀਦਣਾ ਸਿੱਧਾ ਕੈਸ਼ ਤੇ, ਫਿਰ ਤਾਂ 9466000735 ਦੇ ਨੰਬਰ ਤੇ ਸੰਪਰਕ ਕਰ ਲਓ। ਜੇ ਲੋਨ ਕਰਾ ਕੇ ਲੈਣਾ ਤਾਂ ਆਪਣੇ ਨਾਲ ਸੰਪਰਕ ਕਰ ਲਓ। ਇਸ ਟਰੈਕਟਰ ਤੇ 4.5 ਲੱਖ ਦੇ ਲਗਭਗ ਲੋਨ ਹੋ ਜਾਊਗਾ। ਸਿਰਫ ਤੁਹਾਨੂੰ ਲੱਖ ਸਵਾ ਲੱਖ ਰੁਪਈਆ ਹੀ ਚਾਹੀਦਾ।
9466000735, ਇਸ ਨੰਬਰ ਤੇ ਸੰਪਰਕ ਕਰ ਲਓ। ਜੇ ਲੋਨ ਕਰਾਉਣਾ ਹੋਵੇ 9465362000, ਇਸ ਨੰਬਰ ਤੇ ਸੰਪਰਕ ਕਰ ਲਿਓ। ਆਪਣੇ ਕੋਲੇ ਆ ਜਾਓ, 4.5 ਲੱਖ ਰੁਪਈਆ ਲੋਨ ਕਰਾ ਦਿਆਂਗੇ। ਬਾਕੀ ਲੱਖ ਕੁ ਰੁਪਈਆ ਤੁਸੀਂ ਤੁਹਾਡੇ ਕੋਲੇ ਹੋਣਾ ਚਾਹੀਦਾ ਹੈਗਾ। ਇਹ ਟਰੈਕਟਰ ਲੈ ਕੇ ਆਪਦਾ ਘਰੇ ਹਾਰ ਪਾ ਕੇ ਲੈ ਜਾਓ। ਅੱਗੇ ਆ ਜਾਂਦਾ ਇਹਨਾਂ ਕੋਲੇ ਫਾਰਮ ਟਰੈਕ 60, 2010 ਮਾਡਲ ਹੈ, ਸੁਪਰ ਮੈਕਸ 'ਚ, ਇਹ ਵੀ ਹਰਿਆਣਾ ਨੰਬਰ ਹੈ। ਟਰੈਕਟਰ ਦਾ ਰੇਟ ਹੈਗਾ ਜੀ 3.5 ਲੱਖ ਰੁਪਈਆ। ਬਾਈ ਕਹਿੰਦੇ 3.25 ਲੱਖ ਦਾ ਟਰੈਕਟਰ ਦੇ ਦਾਂਗੇ, 10 ਮਾਡਲ। ਟਰੈਕਟਰ ਦੀ ਹਾਲਤ ਤੁਸੀਂ ਆਪ ਹੀ ਵੇਖ ਲਓ, ਚੈੱਕ ਕਰ ਲਓ, ਠੀਕ ਹੈ ਜੀ। ਅੱਗੇ ਇਹਨਾਂ ਕੋਲੇ ਹੈਗਾ ਗਾ 50 50 ਈ, ਟਾਇਰ 90 ਪੈਸਿਆਂ ਵਾਂਗੂ ਪਏ ਆ ਜੇਕੇ ਕੰਪਨੀ ਦੇ। ਟਰੈਕਟਰ ਇਹ ਵੀ ਸਾਫ਼ ਹੈਗਾ, ਪੂਰਾ ਵਧੀਆ ਟਰੈਕਟਰ ਹੈਗਾ। ਨੰਬਰ ਸਕਰੀਨ ਤੇ ਵੀ ਪਾ ਦਾਂਗੇ, ਲੋਨ ਕਰਾਉਣ ਸੰਬੰਧੀ ਆਪਣੇ ਨੰਬਰ ਵੀ ਪਾ ਦਾਂਗੇ ਤੁਹਾਨੂੰ। ਟਰੈਕਟਰ ਦੀ ਹਾਲਤ ਵੇਖ ਲਓ, ਰਿਮਾਂ ਰੁਮਾਂ ਦੀ, ਮਰਾੜਾਂ ਦੀ। 50 50 E 3 speed 'ਚ ਟਰੈਕਟਰ ਹੈਗਾ, 2013 ਮਾਡਲ ਹੈ, HR 22 Fatehabad ਦਾ ਨੰਬਰ ਹੈ। NOC ਜਿੱਥੋਂ ਦੀ ਕਹੋਗੇ ਮਿਲ ਜੂਗੀ। 4,95,000 ਟਰੈਕਟਰ ਦਾ ਰੇਟ ਹੈ, 4,95,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਬਾਕੀ ਰੇਟ ਜਿਹੜਾ ਹੋਏਗਾ ਉਹ ਮੌਕੇ ਤੇ ਹੋ ਜਾਊਗਾ, ਤੁਸੀਂ ਸੰਪਰਕ ਕਰ ਸਕਦੇ ਹੋ। ਓਏ ਹੋਏ ਬਾਈ ਜੀ, ਬੇਨਤੀ ਹੈ ਜਿਹੜੇ ਭਰਾ ਵਿੱਚ ਫੋਨ ਕਰੀ ਜਾਂਦੇ ਨਾ, ਲਾਈਵ ਚੱਲਦੇ ਦੇ ਵਿੱਚ ਫੋਨ ਨਾ ਕਰੋ ਜੀ, ਠੀਕ ਹੈ ਜੀ। ਆਪਣੇ ਨੰਬਰ ਤੇ ਸੰਪਰਕ ਕਰ ਲਿਓ ਤੁਸੀਂ, ਜੇ ਕਿਸੇ ਨੇ ਲੋਨ ਕਰਾ ਕੇ ਲੈਣਾ ਹੋਵੇ 9465362000 ਤੇ ਜੀ। ਜੇ ਤੁਸੀਂ ਟਰੈਕਟਰ ਸਿੱਧਾ ਕੈਸ਼ ਖਰੀਦਣਾ ਤਾਂ ਸਤਨਾਮ ਨਾਲ ਗੱਲ ਕਰ ਲਓ, 9466000735 ਇਹਨਾਂ ਦਾ ਨੰਬਰ ਹੈ। ਅੱਗੇ ਇਹਨਾਂ ਕੋਲੇ ਹੈਗਾ ਜੀ ਪਲੱਸ ਵਾਲਾ 3630, ਮਗਰਲੇ ਟਾਇਰ ਨਵੇਂ ਹੈਗੇ। 3630 ਪਲੱਸ ਵਾਲਾ 2009 ਮਾਡਲ, 5 ਲੱਖ ਤੇ 10,000 ਡਿਮਾਂਡ। ਆਹ ਦੇਖੋ, 5 ਲੱਖ 10,000 ਡਿਮਾਂਡ ਹੈ। ਇਹ ਵੀ ਹਰਿਆਣਾ ਨੰਬਰ ਹੈ, NOC ਜਿੱਥੋਂ ਦੀ ਕਹੋਗੇ ਕਹਿੰਦੇ ਵੀ ਅਸੀਂ ਦੇ ਦਾਂਗੇ। ਟਰੈਕਟਰ ਵੇਖ ਲਓ, ਸੰਪਰਕ ਕਰ ਲਿਓ 9466000735। ਜੇ ਲੋਨ ਕਰਾ ਕੇ ਲੈਣਾ ਤਾਂ 94 ਆਪਣਾ ਹੈਗਾ 9465362000। ਰਾਜਵੀਰ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸਰਦਾਰ ਜੀ ਠੀਕ ਠਾਕ ਹੋ? ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰੇ ਭਰਾ, ਚਲਦੀ ਚਲਦੀ ਨਾਲ ਦੀ ਨਾਲ, ਠੀਕ ਹੈ। ਅੱਗੇ ਇਹ ਵੀ ਬਾਈ ਦੇ ਹੈਗਾ ਟਰੈਕਟਰ ਜਸਵਿੰਦਰ ਦੇ। ਜਸਵਿੰਦਰ ਦਾ ਅੱਜ 855 20 ਮੰਨ ਲਓ ਵਿਕ ਗਿਆ ਬਾਈ ਜੀ 6.5 ਲੱਖ ਦਾ, ਤੇ ਇੱਕ ਬਾਈ ਕੋਲੇ ਰਹਿ ਗਿਆ ਇਹ 50 50 ਈ, 50 50 ਈ, ਇਹ ਵੀ ਬਾਈ ਜਸਵਿੰਦਰ ਕੋਲੇ। ਇਹਨਾਂ ਦਾ ਫੋਨ ਨੰਬਰ ਆਪਾਂ ਬੋਲ ਦਾਂਗੇ ਤੁਹਾਨੂੰ। 13 ਮਾਡਲ ਹੈ, 4,85,000 ਰੁਪਏ ਡਿਮਾਂਡ ਹੈ। ਇਹ ਵੀ ਹਰਿਆਣਾ ਨੰਬਰ ਹੈ। ਟਰੈਕਟਰ ਇਹ ਵੀ ਸਾਫ ਸੁਥਰਾ, ਟਾਇਰ ਇਹਦੇ ਵੀ 90 ਪੈਸਿਆਂ ਵਾਂਗੂ ਪਏ ਆ ਮਗਰਲੇ। ਨੰਬਰ ਆਪਾਂ ਤੁਹਾਨੂੰ ਇਹਦਾ ਬੋਲਾਂਗੇ, ਤੁਸੀਂ ਸਿੱਧਾ ਸੰਪਰਕ ਕਰ ਲਿਓ ਬਾਈ ਨਾਲ ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਭਰਾ ਨੇ ਤਾਂ। ਮਗਰਾੜਾ ਮਰੂੜਾਂ ਦੀ ਟਰੈਕਟਰ ਦੀ ਹਾਲਤ ਜਿਹੜੀ ਤੁਹਾਨੂੰ ਅਸੀਂ ਦਿਖਾ ਦਿੰਦੇ ਆ ਜੀ। ਪੂਰਾ ਵਧੀਆ ਟਰੈਕਟਰ ਹੈ ਵੀ। ਇੱਕ ਇਹਨਾਂ ਕੋਲ ਹੈਗਾ ਛੋਟਾ ਜੌਂਡੀਅਰ 5103। ਇਹ ਬਲਵੀਰ ਦਾ ਨੰਬਰ ਤੁਹਾਨੂੰ ਪਾਇਆ ਹੋਇਆ ਹੀ ਹੈਗਾ, 5103 ਵਾਲੇ ਦਾ ਵੀ ਬੋਲਦੇ ਤੇ ਜਸਵਿੰਦਰ ਦਾ ਨੰਬਰ ਵੀ ਆਪਾਂ ਤੁਹਾਨੂੰ ਬੋਲ ਦਿੰਦੇ ਹੈਗੇ, ਠੀਕ ਹੈ ਜੀ। ਕੀ ਹਾਲ ਹੈ ਬਾਈ? 5103 ਵਾਲੇ ਦਾ ਨੰਬਰ ਸੁਣ ਲਓ ਬਾਈ ਦਾ।
94659 47081।
94659 47081, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਓ ਜੇ ਕਿਸੇ ਭਰਾ ਨੂੰ 5103 ਚਾਹੀਦਾ ਹੋਵੇ। 2008 ਮਾਡਲ ਹੈ, 2,45,000 ਟਰੈਕਟਰ ਦਾ ਰੇਟ ਹੈ ਭਰਾਵੋ। ਆ ਜਿਹੜਾ ਬਾਈ ਦਾ ਫੋਨ ਨੰਬਰ ਬੋਲਿਆ ਸੀ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ 5103 ਐਸ ਲੈ ਸਕਦੇ ਹੋ। ਤੁਹਾਨੂੰ ਦੁਬਾਰਾ ਫੇਰ ਦੱਸ ਦਈਏ, ਬਾਈ ਸਤਨਾਮ ਦਾ ਨੰਬਰ ਹੈਗਾ 9466000735। ਆਪਣਾ ਨੰਬਰ ਹੈਗਾ ਜੀ 9465462000। ਜੇ ਕਿਸੇ ਭਰਾ ਨੇ ਕੋਈ ਲੋਨ ਕਰਾ ਕੇ ਟਰੈਕਟਰ ਲੈਣਾ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਘਰੇ ਬੈਠੇ ਭਰਾ ਉਹਨਾਂ ਤੱਕ ਜਿਹੜਾ ਟਰੈਕਟਰ ਸੰਬੰਧੀ ਰੇਟਾਂ ਸੰਬੰਧੀ ਜਾਣਕਾਰੀ ਪਹੁੰਚ ਸਕੇ। ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। WhatsApp number ਦੁਬਾਰਾ ਫੇਰ ਨੋਟ ਕਰ ਲਓ ਆਪਣਾ 9465462000। ਧੰਨਵਾਦ ਹੈ ਜੀ।